ਫੌਜੀ ਪਾਪਾ, ਚਮਕੌਰ ਦੀ ਗੜ੍ਹੀ ਦੀ ਨਾ ਦੋ ਵਾਰਾਂ ਸੁਣਾ।
ਲਓ ਜੀ, ਲਓ ਸੁਣਾ। ਬੱਦਲਾਂ ਚੋਂ ਬਿਜਲੀ ਝਮੱਕੇ ਸੀਗੀ ਮਾਰਦੀ, ਹੋਈ ਰੁਸ਼ਨਾਈ ਜਾਂ ਸੁਨਹਿਰੀ ਜਿਹੀ ਤਾਰ ਦੀ। ਦਇਆ ਸਿੰਘ ਵੱਲੇ ਨਿਗਾਹ ਗਈ ਜਾਂ ਦੀਦਾਰ ਦੀ, ਉਹ ਪੱਟਾਂ ਉੱਤੇ ਲੋਥ ਲੈ ਕੇ ਬੈਠਾ ਸੀ ਜੁਝਾਰ ਦੀ। ਕਲਗੀ ਵਾਲੇ ਬੋਲੇ ਮੁਖੋਂ ਲਲਕਾਰ ਕੇ, ਓ ਲੈਣਾ ਕੀ ਤੂੰ ਸਿੰਘਾ ਮੇਰੇ ਪੁੱਤਾਂ ਨੂੰ ਪਿਆਰ ਕੇ। ਹੋ ਵੇਖ ਨਾ ਮੈਦਾਨ ਵਿੱਚ ਜਰਾ ਨਿਗਾਹ ਮਾਰ ਕੇ, ਸਿੰਘ ਵੀ ਸ਼ਹੀਦ ਕਿੰਨੇ ਹੋਏ ਜਾਨਾਂ ਵਾਰ ਕੇ, ਸਿੰਘ ਵੀ ਸ਼ਹੀਦ ਕਿੰਨੇ ਹੋਏ ਜਾਨਾਂ ਵਾਰ ਕੇ। ਲਓ ਜੀ, ਪੂਰੀ ਜੇ ਸੁਣਨੀ ਹੈ ਕਵਿਤਾ ਤੇ ਕਮੈਂਟ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।